ਸਵਾਗਤ ਹੈ ਦੋਸਤੋ ਤੁਹਾਡਾ khehra dairy farm tarntaran ਦੇ ਵਿੱਚ। ਦੋਸਤੋ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਪਸ਼ੂ ਖਰੀਦਣ ਤੋਂ ਪਹਿਲਾਂ ਆਪਣੀ ਨਿਰਖ ਪਰਖ ਜ਼ਰੂਰ ਕਰਿਆ ਕਰੋ, ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਚਲਦੀ ਚਲਦੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਤੁਹਾਨੂੰ ਮੱਝ ਦਿਖਾ ਰਹੇ ਹਾਂ ਦੋਸਤੋ, ਘਰੇਲੂ ਪਸ਼ੂ ਆ ਵੀਰ ਦੇ, ਕੋਈ ਵਪਾਰ ਦਾ ਕੰਮ ਨਹੀਂਗਾ। ਪਹਿਲਾ ਸੂਆ ਝੋਟੀ ਸੂਣੀ ਆ ਕੱਲ੍ਹ ਨੂੰ, ਯਾਨੀ ਕਿ 25 ਅਗਸਤ ਨੂੰ ਇਸ ਝੋਟੀ ਦੇ ਦਿਨ ਪੂਰੇ ਹੁੰਦੇ ਆ। ਚੰਗੇ ਕੱਦ ਕਾਠ ਦੀ ਆ, ਨਿੱਕਾ ਨਿੱਕਾ ਸਿੰਗ ਆ ਪੂਰੀ ਦੋਸਤੋ। ਫਾਬਿਆ ਝੋਟੀ ਦੀ ਸੋਹਣੀ ਸੁਨੱਖੀ, ਚੰਗੇ ਹੈਵੀ ਬਾਡੀ ਸਟਰਕਚਰ ਦੀ ਹੈ, ਚੰਗੇ ਕੱਦ ਕਾਠ ਦੀ ਹੈ, ਅਡਰ ਕੁਆਲਿਟੀ ਵੀ ਚੰਗੀ ਤਿਆਰ ਕਰੀ ਆਉਂਦੀ ਹੈ। ਥਣਾਂ ਥੁਣਾਂ ਦੀ ਵਿੱਥ ਵੀ ਦੋਸਤੋ ਕਾਫੀ ਵਿਰਲ ਤੇ ਹੈ। ਤੁਰਦੀ ਵੀ ਦੋਸਤੋ ਵੇਖੋ ਮਸਤ ਹਾਥੀ ਵਰਗੀ ਚਾਲ ਆ। ਸੋ ਦੋਸਤੋ, ਜਿਹੜੇ ਵੀ ਵੀਰ ਨੂੰ ਇਹ ਮੱਝ ਪਸੰਦ ਆਊਗੀ, ਵੀਰ ਦਾ ਪਿੰਡ ਹੈਗਾ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਗੁਰਪ੍ਰੀਤ ਦੇ ਘਰ ਹੈ ਦੋਸਤੋ ਵੀਡੀਓ ਆਪਣੀ ਮੱਝ ਹੈ ਵਿਕਰੀ ਵਾਸਤੇ। ਘਰ ਦੇ ਪਸ਼ੂ ਆ ਵੀਰ ਦੇ ਦੋਸਤੋ, ਪਹਿਲਾਂ ਤੁਹਾਨੂੰ ਦੱਸਤਾ ਵਾ, ਤੋਰ ਕੇ ਦੋਸਤੋ ਤੁਹਾਨੂੰ ਇੱਕ ਵਾਰੀ ਫੇਰ ਦੁਬਾਰਾ ਤੋਂ ਵਿਖਾ ਦਿੰਦੇ ਆ। ਸੋ ਦੋਸਤੋ, ਬੇਨਤੀ ਇਹੋ ਹੀ ਹਰ ਵੀਡੀਓ ਦੇ ਵਿੱਚ ਮੈਂ ਕਰਦਾ ਸਾਰੇ ਵੀਰਾਂ ਨੂੰ ਕਿ ਵੀਰ ਪਸ਼ੂ ਖਰੀਦਣ ਤੋਂ ਪਹਿਲਾਂ ਕੋਈ ਵੀ ਚੀਜ਼ ਖਰੀਦਣੀ ਆ, ਆਪਣੀ ਨਿਰਖ ਪਰਖ ਜ਼ਰੂਰ ਕਰਿਆ ਕਰੋ ਪਹੁੰਚ ਕਰਕੇ, ਕਿਉਂਕਿ ਪੈਸੇ ਲਾਉਣੇ ਹੁੰਦੇ ਆ, ਪੈਸੇ ਲਾ ਕੇ ਬਾਅਦ ਦੇ ਵਿੱਚ ਫਿਰ ਦੁੱਖ ਬੜਾ ਹੁੰਦਾ ਜਦੋਂ ਚੀਜ਼ ਕੋਈ ਮਾੜੀ ਨਿਕਲਦੀ ਹੈ। ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਦੋਸਤੋ ਖਰੀਦਿਆ ਕਰੋ। ਵੀਡੀਓ ਨੂੰ ਦੋਸਤੋ ਸਕਿਪ ਨਾ ਕਰਿਆ ਕਰੋ, ਕਿਉਂਕਿ 2-4 ਮਿੰਟ ਦੀ ਵੀਡੀਓ ਵੱਧ ਤੋਂ ਵੱਧ 10 ਮਿੰਟ ਦੀ ਵੀਡੀਓ ਹੁੰਦੀ ਹੈ। ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ, ਚੰਗੀ ਤਰ੍ਹਾਂ ਤਸੱਲੀ ਨਾਲ ਵੀਡੀਓ ਦੇਖ ਕੇ ਪਸ਼ੂ ਖਰੀਦਿਆ ਕਰੋ ਦੋਸਤੋ। ਪਸ਼ੂ ਇਸ ਵੀਡੀਓ 'ਚ ਨਹੀਂ, ਕੋਈ ਅਗਲੀ ਵੀਡੀਓ 'ਚ ਮਿਲ ਜੂਗਾ, ਪਰ ਪੈਸੇ ਦੋਸਤੋ ਲੱਗੇ ਹੋਏ ਬਰਬਾਦ ਹੋ ਜਾਂਦੇ ਆ। ਚੰਗੇ ਕੱਦ ਕਾਠ ਦੀ ਸੋਹਣੀ ਸੁਨੱਖੀ ਝੋਟੀ ਹੈ, ਚੰਗੇ ਵਜਨ ਵਾਲੀ ਹੈ। ਦਿਨ ਅਜੇ ਦੋਸਤੋ ਕੱਲ੍ਹ ਨੂੰ ਇਹਦੇ 25 ਅਗਸਤ ਨੂੰ ਪੂਰੇ ਹੁੰਦੇ ਆ। ਉੱਤੇ ਕਿੰਨੇ ਦਿਨ ਖੜਦੀ ਹੈ ਮਾਲਕ ਦੇ ਹੱਥ ਵੱਸ ਹੈ। ਨੰਬਰ ਵੀਰ ਦਾ ਮੈਂ ਸਕਰੀਨ ਤੇ ਚੱਲਦਾ ਕਰ ਦੂੰਗਾ। ਜਿਹੜੇ ਵੀਰ ਨੂੰ ਇਹ ਮੱਝ ਪਸੰਦ ਆਊਗੀ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਇਹ ਝੋਟੀ ਖਰੀਦ ਸਕਦੇ ਜੇ। ਸੋ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ। ਦੇਖਿਆ ਕਰੋ ਦੋਸਤੋ ਵੀਡੀਓ ਜ਼ਰੂਰ ਐਂਡ ਤੱਕ, ਕਿਉਂਕਿ ਕਈ ਗੱਲਾਂ ਜਿਹੜੀਆਂ ਆਪਾਂ ਐਂਡ ਤੇ ਕਹਿੰਦੇ ਹਾਂ। ਧੰਨਵਾਦ ਦੋਸਤੋ ਤੁਹਾਡਾ।